ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸਾਨੂੰ ਪਤਾ ਅਸੀਂ ਵੀਡੀਓ ਬਹੁਤ ਲੇਟ ਪਾ ਰਹੇ ਹਾਂ, ਮੈਨੂੰ ਨਹੀਂ ਯਾਦ ਅਸੀਂ ਲਾਸਟ ਵੀਡੀਓ ਕਦੋਂ ਪਾਈ ਸੀਗੀ, ਪਰ ਕੁਛ ਸਾਡਾ ਸਕੇਜੂਲ ਇੰਨਾ ਬਿਜ਼ੀ ਸੀਗਾ, ਕੁਛ ਅਸੀਸ ਨਾਲ ਇੱਦਾਂ ਹੀ ਟਾਈਮ ਲੰਘ ਜਾਂਦਾ। ਅਸੀਂ ਸੋਚਦੇ ਹੁੰਦੇ ਹਾਂ ਵੀਡੀਓ ਪਾਉਣੀ ਆ, ਪਰ ਕਈ ਵਾਰ ਸਟਾਰਟ ਕਰ ਦਈਦੀ ਆ, ਐਂਡ ਨਹੀਂ ਹੁੰਦਾ, ਸੋ ਐਵੇਂ ਟਾਈਮ ਨਿਕਲ ਗਿਆ। ਸੋ ਇਮੀਗ੍ਰੇਸ਼ਨ ਦੀ ਕਾਫੀ ਸਾਰੀਆਂ ਅਪਡੇਟਸ ਆਈਆਂ ਵਾ ਪਿਛਲੇ ਦਿਨਾਂ ਦੇ ਵਿੱਚ, ਜਿਹੜੀਆਂ ਆਪਾਂ ਵਨ ਬਾਏ ਵਨ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿੰਨੇ ਵੀ ਜਾਣੇ ਸਾਡੇ ਚੈਨਲ ਤੇ ਨਵੇਂ ਆ, ਸਾਡੇ ਚੈਨਲ ਨੂੰ ਫੋਲੋ ਕਰ ਲਵੋ ਤੇ ਜੇ ਤੁਸੀਂ ਰੈਗੂਲਰ ਅਪਡੇਟਸ ਦੇਖਣੀਆਂ ਹੁੰਦੀਆਂ, ਕਿਉਂਕਿ ਸ਼ਾਰਟ ਵੀਡੀਓ ਬਣਾਉਣੀ ਈਜ਼ੀ ਹੁੰਦੀ ਆ, ਉਹ ਆਪਾਂ ਆਪਣੇ ਇੰਸਟਾਗ੍ਰਾਮ ਪੇਜ ਸਿੱਧੂ ਕਪਲ ਪੇਜ ਤੇ ਸ਼ਾਰਟ ਵੀਡੀਓਜ਼ ਜਿਹੜੀਆਂ ਉਹ ਸ਼ੇਅਰ ਕਰਦੇ ਹੁੰਦੇ ਆ, ਚਾਹੇ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਹੋਵੇ, ਗਵਰਨਮੈਂਟ ਦੇ EI benefits ਨੂੰ ਲੈ ਕੇ ਹੋਵੇ ਤੇ ਇੰਸ਼ੋਰੈਂਸ ਨੂੰ ਲੈ ਕੇ ਹੋਵੇ, ਉਹਦੇ ਤੇ ਆਪਾਂ ਰੈਗੂਲਰ ਪਾਉਂਦੇ ਰਹਿੰਦੇ ਆ। ਸੋ ਜਿਨ੍ਹਾਂ ਨੇ ਸਾਡਾ ਇੰਸਟਾਗ੍ਰਾਮ ਪੇਜ ਨਹੀਂ ਫੋਲੋ ਕੀਤਾ, ਉਹ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲੈਣ। ਅੱਜ ਆਪਾਂ ਪਹਿਲਾਂ ਗੱਲਬਾਤ ਕਰਦੇ ਆ ਅਸਾਈਲਮ ਸੀਕਰਸ ਵਾਲਿਆਂ ਲਈ, ਯਾਨੀ ਕਿ ਜਿਹੜੇ ਕੈਨੇਡਾ ਆ ਕੇ ਰਿਫਿਊਜੀ ਲਾ ਲੈਂਦੇ ਸੀਗੇ। ਬਹੁਤ ਸਾਰੇ ਲੋਕ ਕੈਨੇਡਾ ਆਉਂਦੇ ਸੀਗੇ, ਕੋਈ ਸਟੱਡੀ ਪਰਮਿਟ ਤੇ ਹੁੰਦਾ ਸੀਗਾ ਜਾਂ ਕਈ ਵਾਰ ਕੋਈ ਵਰਕ ਤੇ ਵੀ ਆਉਂਦਾ ਸੀਗਾ। ਜਦੋਂ ਇੱਥੇ ਕੋਈ PR ਹੋਣ ਦਾ ਹੱਲ ਨਹੀਂ ਸੀ ਲੱਭਦਾ ਤੇ ਉਹ ਕੀ ਕਰਦੇ ਸੀਗੇ, ਰਿਫਿਊਜੀ ਲਾ ਲੈਂਦੇ ਸੀਗੇ। ਵੈਸੇ ਰਿਫਿਊਜੀ ਕਲੇਮ ਉਹਨਾਂ ਲੋਕਾਂ ਲਈ ਹੁੰਦਾ ਵਾ ਜਿਹੜੇ ਆਪਣੇ ਦੇਸ਼ 'ਚ ਰਹਿੰਦੇ ਹੁੰਦੇ ਆ, ਉਹਨਾਂ ਨੂੰ ਕੋਈ ਖਤਰਾ ਹੁੰਦਾ, ਕਈ ਵਾਰ ਕੋਈ ਵਾਰ ਲੱਗ ਜਾਂਦੀ ਆ ਤੇ ਉਹ ਦੂਜੇ ਦੇਸ਼ 'ਚ ਜਾ ਕੇ ਜਿਹੜੀ ਸਹਾਇਤਾ ਦੀ ਮੰਗ ਕਰਦੇ ਆ ਕਿ ਮੈਨੂੰ ਆਪਣੀ ਹੋਮ ਕੰਟਰੀ 'ਚ ਖਤਰਾ ਵਾ, ਇਸ ਕਰਕੇ ਮੈਂ ਇੱਥੇ ਰਹਿਣਾ ਚਾਹੁੰਦਾ ਵਾ, ਉਹਨਾਂ ਦੇ ਲਈ ਰਿਫਿਊਜੀ ਬਣਿਆ ਸੀਗਾ। ਪਿਛਲੇ ਦਿਨਾਂ ਦੇ ਵਿੱਚ ਕੈਨੇਡੀਅਨ ਜਿਹੜੇ ਲੋਕ ਸੀਗੇ, ਉਹਨਾਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਸੀਗੀਆਂ ਰਿਫਿਊਜੀਜ਼ ਨੂੰ ਲੈ ਕੇ। ਬਹੁਤ ਸਾਰੇ ਲੋਕਾਂ ਨੇ ਇਹ ਵੀ ਕਲੇਮ ਕੀਤਾ ਕਿ ਰਿਫਿਊਜੀ ਜਿਹੜੇ ਆ ਉਹ ਗਵਰਨਮੈਂਟ ਤੋਂ ਗ੍ਰਾਂਟ ਲੈਂਦੇ ਆ, ਕਿਉਂਕਿ ਕੈਨੇਡਾ ਦੇ ਵਿੱਚ ਜਦੋਂ ਕੋਈ ਵੀ ਰਿਫਿਊਜੀ ਆਉਂਦਾ ਹੁੰਦਾ ਸੀਗਾ, ਸਰਕਾਰ ਵੱਲੋਂ ਉਹਨਾਂ ਨੂੰ ਵੈਲਫੇਅਰ ਬੈਨੀਫਿਟਸ ਦਿੱਤੇ ਜਾਂਦੇ ਸੀ, ਯਾਨੀ ਕਿ ਜਿੰਨਾ ਟਾਈਮ ਤੁਹਾਨੂੰ ਕੰਮ ਕਾਰ ਨਹੀਂ ਮਿਲਦਾ, ਤੁਹਾਨੂੰ ਸਰਕਾਰ ਕੁਛ ਅਮਾਊਂਟ ਦੇ ਵਿੱਚ ਪੈਸੇ ਦਿੰਦੀ ਸੀਗੀ ਜਿਹੜੇ ਤੁਹਾਡੇ ਗਰੋਸਰੀ ਦੇ ਐਕਸਪੈਂਸ ਤੇ ਤੁਹਾਡੇ ਰੈਂਟ ਨੂੰ ਕਵਰ ਕਰਦੀ ਸੀ। ਪਰ ਬਹੁਤ ਸਾਰੇ ਲੋਕਾਂ ਦੇ ਇਲਜ਼ਾਮ ਸੀਗੇ ਕਿ ਜਿਹੜੇ ਰਿਫਿਊਜੀ ਆ ਉਹ ਗਵਰਨਮੈਂਟ ਤੋਂ ਵੈਲਫੇਅਰ ਦੇ ਪੈਸੇ ਵੀ ਲਈ ਜਾਂਦੇ ਆ ਤੇ ਉਹ ਬਾਹਰ ਕੈਸ਼ ਤੇ ਕੰਮ ਕਰੀ ਜਾਂਦੇ ਆ। ਤੇ ਕਾਫੀ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਅਸੀਂ ਦਿਨ ਰਾਤ ਮਿਹਨਤ ਕਰਕੇ ਸਰਕਾਰ ਨੂੰ ਟੈਕਸ ਕਟਾਉਂਦੇ ਆ ਤੇ ਜਿਹਦਾ ਫਾਇਦਾ ਰਿਫਿਊਜੀ ਲੋਕ ਲੈਂਦੇ ਆ। ਬਹੁਤ ਸਾਰੀਆਂ ਵੀਡੀਓਜ਼ ਵੀ ਆਈਆਂ ਲੋਕਾਂ ਦੀਆਂ ਜਿੱਥੇ ਉਹਨਾਂ ਨੇ ਪ੍ਰੂਫ ਵੀ ਕੀਤਾ ਕਿ ਆਹ ਲੋਕ ਰਿਫਿਊਜੀ ਆ, ਨਾਲੇ ਤਾਂ ਇਹ ਸੜਕਾਂ ਤੇ ਬਹਿ ਕੇ ਮੰਗੀ ਜਾਂਦੇ ਆ ਤੇ ਨਾਲੇ ਇਹ ਸਰਕਾਰ ਕੋਲ ਪੈਸੇ ਲਈ ਜਾਂਦੇ ਆ। ਤੇ ਸਰਕਾਰ ਨੇ ਫਾਈਨਲੀ ਇਹਦੇ ਤੇ ਇੱਕ ਐਕਸ਼ਨ ਲੈ ਲਿਆ ਵਾ। ਸੋ ਸਤੰਬਰ 30 ਤੋਂ, ਕਿਉਂਕਿ ਕੈਨੇਡੀਅਨ ਗਵਰਨਮੈਂਟ ਕੀ ਕਰਦੀ ਸੀ, ਹੋਟਲ ਫੈਸਿਲਿਟੀ ਪ੍ਰੋਵਾਈਡ ਕਰਦੀ ਸੀਗੀ ਰਿਫਿਊਜੀ ਲੋਕਾਂ ਨੂੰ, ਮਤਲਬ ਜਿਨ੍ਹਾਂ ਕੋਲੇ ਘਰ ਨਹੀਂ ਸੀ ਹੁੰਦਾ ਉਹਨਾਂ ਨੂੰ ਰਹਿਣ ਨੂੰ ਹੋਟਲ ਦਿੱਤਾ ਜਾਂਦਾ ਸੀਗਾ। ਪਰ ਸਤੰਬਰ 30 ਤੋਂ ਬਾਅਦ ਦੇ ਵਿੱਚ ਹੁਣ ਸਰਕਾਰ ਨੇ ਇਹ ਸਹਾਇਤਾ ਬੰਦ ਕਰ ਦਿੱਤੀ ਆ, ਹੁਣ ਕਿਸੇ ਵੀ ਰਿਫਿਊਜੀ ਨੂੰ ਹੋਟਲ ਦੀ ਫੈਸਿਲਿਟੀ ਨਹੀਂ ਦਿੱਤੀ ਜਾਊਗੀ। ਸੋ ਇਹ ਕਦਮ ਵੀ ਗਵਰਨਮੈਂਟ ਨੂੰ ਤਾਂ ਚੱਕਣਾ ਪਿਆ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇੱਥੇ ਗਵਰਨਮੈਂਟ ਦੇ ਕੋਈ ਬੈਨੀਫਿਟ ਦਿੱਤੇ ਹੋਏ ਹੁੰਦੇ ਆ ਉਹਦਾ ਨਜਾਇਜ਼ ਫਾਇਦਾ ਚੱਕਦੇ ਆ, ਜਿਹਦੇ ਕਰਕੇ ਕਿ ਆਮ ਲੋਕੀ ਜ਼ਿਆਦਾ ਸਫਰ ਕਰਦੇ।
Asylum seekers that are up in Etobicoke and in the hotels. They're healthy, they're willing to work, they're hardworking people, but they're waiting over 2 years. And they're just sucking off the system nonstop, not their fault. The fault falls under immigration that it takes over 2 years to get a work permit. So as we're paying education, paying healthcare, paying their rent and hotels, which is exorbitant, they want to get out there and they want to be like every other Canadian. They want to find a job. They want to be able to first start off renting a whatever, a condo or part of a house and then buying a house. But we're tired of waiting around. I can't wait around. It's costing our province an absolute fortune. Just last year, we were close to 100,000 asylum seekers, and I'm still waiting to get paid back from the federal government.
ਸੋ ਜਿਹੜੀ ਨੈਕਸਟ ਅਪਡੇਟ ਹੈਗੀ ਆ, ਉਹ ਹੈਗੀ ਆ ਸਪਾਊਸ ਕੇਸ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਜਦੋਂ ਐਜ਼ ਏ ਸਟੂਡੈਂਟ ਬੰਦਾ ਆਉਂਦਾ ਸੀਗਾ, ਉਸ ਟਾਈਮ ਤੇ ਉਹਦਾ ਸਪਾਊਸ ਨਾਲ ਆ ਜਾਂਦਾ ਸੀ, ਪਰ ਪਿੱਛੇ ਜੇ ਜਿਹੜੇ ਚੇਂਜਸ ਹੋਇਆ, ਉਹਦੇ ਨਾਲ ਜਿਹੜਾ ਸਪਾਊਸ ਕੇਸ ਆ ਉਹ ਬਹੁਤ ਘੱਟ ਗਿਆ ਅੱਗੇ ਨਾਲੋਂ। ਜਿਹੜੇ ਕੈਨੇਡਾ ਦੇ ਵਿੱਚ ਵੀ ਸਪਾਊਸ ਰਹਿ ਰਹੇ ਹੈਗੇ, ਉਹਨਾਂ ਦੇ ਵਰਕ ਪਰਮਿਟ ਜਿਹੜੇ ਆ ਉਹ ਐਕਸਟੈਂਡ ਨਹੀਂ ਹੋ ਰਹੇ, ਕਿਉਂਕਿ ਜਿਹੜੇ ਉਹਨਾਂ ਦੇ ਮੇਨ ਐਪਲੀਕੈਂਟ ਆ ਉਹਨਾਂ ਨੂੰ ਇੱਥੇ ਜੌਬ ਨਹੀਂ ਮਿਲ ਰਹੀ ਤੇ ਜੌਬ ਦੇ ਵਿੱਚ ਵੀ ਤੁਹਾਨੂੰ ਕੋਈ ਐਸੀ ਵੈਸੀ ਜੌਬ ਨਹੀਂ ਵੀ ਤੁਹਾਨੂੰ ਸਕਿਲਡ ਜੌਬ ਚਾਹੀਦੀ ਆ। ਤੇ ਬਹੁਤ ਸਾਰੇ ਸਪਾਊਸ ਹੈਗੇ ਜਿਹੜੇ ਇਸ ਟਾਈਮ ਤੇ ਵਿਜ਼ਟਰ ਵੀਜ਼ੇ ਤੇ ਜਾ ਰਹੇ ਹੈਗੇ। ਪਰ ਹੁਣ ਇੱਕ ਨਵਾਂ ਪ੍ਰਪੋਜ਼ਲ ਜਾਰੀ ਹੋਇਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਸਪਾਊਸ ਕੇਸ ਹੈਗੇ ਹੈਗੇ, ਜਿਹੜੇ ਸਪਾਊਸ ਵੀਜ਼ੇ ਤੇ ਕੈਨੇਡਾ ਦੇ ਵਿੱਚ ਆਉਂਦੇ ਆ, ਹੁਣ ਉਹਨਾਂ ਦੇ ਲਈ ਆਪਾਂ IELTS ਰੱਖੀਏ, ਇੱਕ ਲੈਂਗੁਏਜ ਰੱਖੀਏ, ਕਿਉਂਕਿ ਕੈਨੇਡਾ ਦੇ ਵਿੱਚ ਸਿਰਫ ਇੰਗਲਿਸ਼ ਬੋਲੀ ਜਾਂਦੀ ਹੈਗੀ। ਪਰ ਬਹੁਤ ਸਾਰੇ ਲੋਕ ਜਿਹੜੇ ਸਪਾਊਸ ਕੇਸ ਤੇ ਲਾ ਲਓ ਆਏ ਹੋਏ ਹੈਗੇ ਜਾਂ ਕੋਈ ਅਸਾਈਲਮ ਤੇ ਆਏ ਹੋਏ ਹੈਗੇ, ਉਹ ਇਸ ਲੈਂਗੁਏਜ ਤੋਂ ਬਚ ਜਾਂਦੇ ਹੈਗੇ। ਉਹਨਾਂ ਨੂੰ ਕੋਈ ਟੈਸਟ ਨਹੀਂ ਦੇਣਾ ਪੈਂਦਾ, ਇੱਥੇ ਆ ਕੇ ਵਰਕ ਪਰਮਿਟ ਮਿਲ ਜਾਂਦਾ, PR ਵੀ ਹੋ ਜਾਂਦੇ ਨੇ ਤੇ ਕਈਆਂ ਨੂੰ ਤਾਂ ਬਹੁਤ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ। ਪਰ ਜਦੋਂ ਆਪਾਂ ਜੌਬ ਦੀ ਗੱਲ ਕਰੀਏ ਤਾਂ ਜੌਬ ਦੇ ਲਈ ਤੁਹਾਨੂੰ ਇੰਗਲਿਸ਼ ਆਉਣੀ ਬਹੁਤ ਜ਼ਰੂਰੀ ਹੈਗੀ। ਪਰ ਮਾਰਕੀਟ ਦੇ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਤਾਂ ਅੱਗੇ ਜਾ ਕੇ ਉਹਨਾਂ ਦੇ ਲਈ ਸਰਵਾਈਵ ਕਰਨਾ ਵੀ ਔਖਾ ਹੋ ਜਾਂਦਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਗੌਰਮੈਂਟ ਨੇ ਇਹ ਕਿਹਾ ਵੀ ਹੁਣ ਆਪਾਂ ਜਿਹੜਾ ਇੰਗਲਿਸ਼ ਦਾ ਟੈਸਟ ਆ ਉਹ ਹਰ ਇੱਕ ਬੰਦੇ ਦੇ ਲਈ ਰੱਖਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੰਦਾ ਉਹ ਟੈਸਟ ਕਲੀਅਰ ਕਰੂਗਾ ਉਹੀ ਆ ਸਕੂਗਾ। ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਜਿਹੜੀ ਜੌਬ ਮਾਰਕੀਟ ਆ ਉਹਦੇ ਵਿੱਚ ਵਾਧਾ ਹੋਊਗਾ, ਠੀਕ ਆ, ਕਿਉਂਕਿ ਲੋਕਾਂ ਨੂੰ ਜੇ ਲੈਂਗੁਏਜ ਆਊਗੀ ਤਾਂ ਉਹ ਕੋਈ ਵੀ ਜੌਬ ਕਰ ਸਕਦੇ ਹੋਣਗੇ। ਵੈਸੇ ਵੀ ਜਿਹੜੇ ਗੋਰੇ ਆ ਇੱਥੇ ਬਹੁਤ ਡਿਸਕ੍ਰਿਮੀਨੇਸ਼ਨ ਕਰਦੇ ਨੇ, ਕਹਿੰਦੇ ਨੇ ਵੀ ਤੁਸੀਂ ਆਪਦੀ ਓਨ ਲੈਂਗੁਏਜ ਦੇ ਵਿੱਚ ਬੋਲਦੇ ਆ। ਬਹੁਤ ਸਾਰੇ ਲੋਕ ਇੱਦਾਂ ਦੇ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਸਮਝ ਆਉਂਦੀ। ਤੇ ਇੱਥੇ ਇੱਕ ਚੀਜ਼ ਹੋਰ ਆ, ਕਿਉਂਕਿ ਅਸੀਂ ਵੀ ਜਦੋਂ ਜੌਬ ਕਰਦੇ ਹੁੰਦੇ ਸੀ, ਕਈ ਵਾਰੀ ਆਪਾਂ ਨੂੰ ਪੰਜਾਬੀ ਪੰਜਾਬੀ ਮਿਲ ਜਾਂਦਾ, ਆਪਾਂ ਆਪਣੀ ਲੈਂਗੁਏਜ ਦੇ ਵਿੱਚ ਗੱਲ ਕਰਦੇ ਹਾਂ ਤੇ ਨਾਲ ਕਈ ਵਾਰੀ ਗੋਰਾ ਖੜਾ ਹੁੰਦਾ, ਸ਼ਾਇਦ ਉਹਨੂੰ ਸਮਝ ਨਹੀਂ ਆਉਂਦਾ ਹੁੰਦਾ ਤੇ ਉਹਨੂੰ ਇਹ ਲੱਗਦਾ ਹੁੰਦਾ ਗਾ ਵੀ ਇਹ ਕੋਈ ਡਿਸਕ੍ਰਿਮੀਨੇਸ਼ਨ ਹੋ ਰਿਹਾ ਵੀ ਜਾਂ ਮੇਰੀ ਕੋਈ ਇਨਸਲਟ ਹੋ ਰਹੀ ਹੈਗੀ। ਤਾਂ ਇਹ ਕਾਫੀ ਵੀਡੀਓਜ਼ ਆਈਆਂ ਸੀ ਇੱਦਾਂ ਦੀਆਂ, ਜਿਹਦੇ ਕਰਕੇ ਲੋਕਾਂ ਨੂੰ ਵੀ ਲੱਗਦਾ ਸੀਗਾ ਵੀ ਯਾਰ ਵੀ ਜਦੋਂ ਕੈਨੇਡਾ ਦੇ ਵਿੱਚ ਇੱਕ ਲੈਂਗੁਏਜ ਆ ਇੰਗਲਿਸ਼, ਸਾਰਿਆਂ ਨੂੰ ਇੰਗਲਿਸ਼ ਬੋਲਣੀ ਚਾਹੀਦੀ ਹੈਗੀ, ਤਾਂ ਇਹਦੇ ਨਾਲ ਸਪਾਊਸ ਕੇਸ 'ਤੇ ਹੋਰ ਜ਼ਿਆਦਾ ਪ੍ਰਭਾਵ ਪੈ ਜਾਣਾ ਗਾ। ਪੰਜਾਬ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ IELTS ਕਲੀਅਰ ਨਹੀਂ ਕਰ ਸਕਦੇਗੇ ਜਾਂ ਕਰਨਾ ਨਹੀਂ ਚਾਹੁੰਦੇਗੇ, ਤਾਂ ਉਹ ਹੁਣ ਸਪਾਊਸ ਕੇਸ 'ਤੇ ਨਹੀਂ ਆ ਸਕਣਗੇ। ਪਰ ਇਹ ਚੀਜ਼ ਅਜੇ ਇੰਪਲੀਮੈਂਟ ਨਹੀਂ ਹੋਈ, ਇਹ ਚੀਜ਼ ਦਾ ਸਿਰਫ ਪ੍ਰਪੋਜ਼ਲ ਆਇਆ ਗਾ। ਤਾਂ ਇਹ ਕਦੋਂ ਇੰਪਲੀਮੈਂਟ ਹੁੰਦੀ ਆ, ਕਿਹੜਾ IELTS ਕਰਨਾ ਪਊਗਾ, ਕੀ ਰਿਕੁਆਇਰਮੈਂਟ ਹੋਊਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ, ਪਰ ਹਜੇ ਇਹ ਇੰਪਲੀਮੈਂਟ ਨਹੀਂ ਹੋਇਆਗਾ। ਸੈਕਿੰਡ ਚੀਜ਼, ਕੈਨੇਡਾ ਦੇ ਵਿੱਚ ਹੁਣ ਜੇ ਤੁਸੀਂ ਵਿਜ਼ਟਰ ਵੀਜ਼ਾ ਲਾ ਰਹੇ ਹੁੰਦੇ ਹੋਗੇ ਜਾਂ ਕੋਈ ਸਟੱਡੀ ਵੀਜ਼ਾ ਲਾਉਣੇ ਹੋਗੇ, ਵੈਸੇ ਅੱਜ ਕੱਲ੍ਹ ਸਕਸੈਸ ਰੇਟ ਜਿਹੜਾ ਵਿਜ਼ਟਰ ਵੀਜ਼ੇ ਦਾ ਬਹੁਤ ਜ਼ਿਆਦਾ ਘਟਿਆ ਹੋਇਆ ਹੈਗਾ। ਕਹਿ ਲਓ ਕਿ 10 ਫਾਈਲਾਂ ਪਿੱਛੇ ਸਿਰਫ ਇੱਕ ਦੋ ਫਾਈਲ ਹੀ ਜਿਹੜੀ ਆ ਅਪਰੂਵ ਹੁੰਦੀਆਂ ਨੇ। ਪਰ ਕੀ ਹੁੰਦਾ ਸੀਗਾ ਵੀ ਆਪਾਂ ਨੂੰ ਐਕਚੁਅਲ ਰੀਜ਼ਨ ਨਹੀਂ ਪਤਾ ਲੱਗਦਾ ਸੀਗਾ ਵੀ ਸਾਡਾ ਕਿਉਂ ਰਿਫਿਊਜ਼ ਕੀਤਾ ਗਿਆ, ਫਿਰ ਉਹਦੇ ਲਈ ਆਪਾਂ ਨੂੰ ਕੈਪਸ ਨੋਟ ਜਿਹੜੇ ਅਪਲਾਈ ਕਰਨੇ ਪੈਂਦੇ ਸੀ। ਪਰ ਹੁਣ ਇਮੀਗ੍ਰੇਸ਼ਨ ਨੇ ਅਪਡੇਟ ਕੀਤਾ, ਜਿਹਦੇ ਵਿੱਚ ਕਿ ਜਿਹੜਾ ਆਫੀਸਰ ਹੋਊਗਾ, ਇਮੀਗ੍ਰੇਸ਼ਨ ਆਫੀਸਰ, ਜਿਹੜਾ ਤੁਹਾਡੀ ਫਾਈਲ ਰਿਫਿਊਜ਼ ਵੀ ਕਰਦਾ, ਤਾਂ ਉਹਦੇ ਨੋਟਿਸ ਉਹਦੇ ਨਾਲ ਦੀ ਨਾਲ ਆ ਜਾਇਆ ਕਰਨੇ ਆ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗ ਜਾ ਕਰਨਾ ਵੀ ਸਾਡੀ ਫਾਈਲ ਕਿਉਂ ਰਿਫਿਊਜ਼ ਹੋਈ ਆ, ਉਹਦਾ ਕੀ ਕਾਰਨ ਆ। ਮਤਲਬ ਕਿ ਤੁਹਾਨੂੰ ਕੈਪਸ ਨੋਟ ਜਿਹੜੇ ਹੈਗੇ ਉਹ ਘੱਟ ਅਪਲਾਈ ਕਰਨੇ ਪਿਆ ਕਰਨਗੇ। ਅਤੇ ਇੱਕ ਹੋਰ ਮੇਨ ਚੀਜ਼ ਮੈਂ ਇੱਥੇ ਡਿਸਕਸ ਕਰਨਾ ਚਾਹੁੰਦਾ ਗਾ ਵੀ ਜਿਹੜੇ ਲੋਕ ਇਸ ਟਾਈਮ 'ਤੇ ਕੈਨੇਡਾ ਦੇ ਵਿੱਚ ਹੈਗੇ ਨੇ, ਠੀਕ ਆ, ਮੰਨ ਲਓ ਵੀ ਤੁਹਾਡਾ ਸਟੇਟਸ ਐਕਸਪਾਇਰ ਹੋ ਗਿਆ ਜਾਂ ਹੋਣ ਵਾਲਾ ਗਾ, ਤਾਂ ਆਪਣੇ ਕੋਲੇ ਕੀ ਆਪਸ਼ਨ ਹੁੰਦੀ ਹੈ ਇੱਥੇ ਰਹਿਣ ਦੀ? ਸੋ ਜੇਕਰ ਤੁਹਾਡੀ ਇੱਥੇ ਮੈਰਿਜ ਵੀ ਹੁੰਦੀ ਆ, ਕਿ ਤੁਹਾਡਾ ਸਪਾਊਸ ਇੱਥੇ ਹੈਗਾ ਗਾ, ਜਾਂ ਮਤਲਬ ਕਿ ਤੁਹਾਡੀ ਕਹਿ ਲਓ ਕਿ ਜਿਹੜੇ ਸਪਾਊਸ ਨਾਲ ਮੈਰਿਜ ਹੋ ਰਹੀ ਹੈਗੀ ਉਹ PR ਹੈਗਾ ਇੱਥੇ, ਤਾਂ ਉਹ ਤੁਹਾਡੀ ਸਪਾਊਜ਼ਲ ਸਪੋਂਸਰਸ਼ਿਪ ਦੀ ਫਾਈਲ ਲਾ ਸਕਦਾ, ਚਾਹੇ ਤੁਹਾਡਾ ਜਿਹੜਾ ਸਟੇਟਸ ਆ ਉਹ ਇੱਥੇ ਐਕਸਪਾਇਰ ਵੀ ਹੋ ਗਿਆ। ਜਦੋਂ ਤੁਹਾਡੀ ਸਪਾਊਜ਼ਲ ਸਪੋਂਸਰਸ਼ਿਪ ਦੀ ਫਾਈਲ ਲੱਗ ਜਾਂਦੀ ਹੈ ਤਾਂ ਤੁਸੀਂ ਆਪਣਾ ਵਰਕ ਪਰਮਿਟ ਲੈ ਸਕਦੇ ਹੁੰਦੇ ਹੋਗੇ। ਇਹਦੇ ਲਈ ਮੈਰਿਜ ਜੇ ਕੀਤੀ ਹੋਈ ਹੈ ਫਿਰ ਤਾਂ ਬਹੁਤ ਵਧੀਆ ਹੁੰਦਾ, ਪਰ ਜੇਕਰ ਤੁਹਾਡੀ ਮੈਰਿਜ ਨਹੀਂ ਹੋਈ ਵੀ, ਕਾਮਨ ਲਾ ਦੇ ਵਿੱਚ ਰਹਿੰਦੇ ਹੋ, ਮਤਲਬ ਕਿ ਤੁਹਾਨੂੰ 1 ਸਾਲ ਹੋ ਗਿਆ ਇਕੱਠੇ ਰਹਿੰਦਿਆਂ ਨੂੰ, ਤਾਂ ਵੀ ਤੁਸੀਂ ਆਪਣੀ ਫਾਈਲ ਲਾ ਕੇ ਜਿਹੜਾ ਆਪਣਾ ਸਟੇਟਸ ਆ ਰੀਸਟੋਰ ਕਰ ਸਕਦੇ ਹੋ ਅਤੇ ਕੈਨੇਡਾ ਦੇ ਵਿੱਚ PR ਲੈ ਸਕਦੇ ਹੋਗੇ। ਅਤੇ ਬਾਕੀ ਜਿਹੜੀ ਸਾਡੀ ਮੇਨ ਅਪਡੇਟਸ ਅੱਜ ਕੱਲ੍ਹ ਅਸੀਂ ਜ਼ਿਆਦਾ ਇੰਸਟਾਗ੍ਰਾਮ 'ਤੇ ਪਾਉਣੇ ਆ, ਕਿਉਂਕਿ YouTube 'ਤੇ ਸਾਨੂੰ ਵੀਡੀਓ ਬਣਾਉਣ ਦਾ ਥੋੜ੍ਹਾ ਜਿਹਾ ਟਾਈਮ ਘੱਟ ਲੱਗਦਾ ਗਾ। ਅਤੇ ਜਦੋਂ ਦੀ ਇਮੀਗ੍ਰੇਸ਼ਨ ਹਟੀ ਆ, ਮਤਲਬ ਕਿ ਘੱਟ ਗਈ ਆ, ਜਾਂ ਕਹਿ ਲਓ ਕਿ ਸਟੱਡੀ ਵੀਜ਼ਾ 'ਤੇ ਲੋਕੀ ਘੱਟ ਗਏ ਆ ਕੈਨੇਡਾ ਦੇ ਵਿੱਚ ਆਉਣੇ, ਤਾਂ ਉਸ ਚੀਜ਼ ਦਾ ਕੈਨੇਡਾ 'ਤੇ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪਿਆ ਗਾ। ਜੋਬ ਮਾਰਕੀਟ 'ਤੇ ਬਹੁਤ ਜ਼ਿਆਦਾ ਪ੍ਰਭਾਵ ਪਿਆ ਗਾ, ਲੋਕਾਂ ਦੇ ਬਿਜ਼ਨਸ ਜਿਹੜੇ ਆ ਉਹ ਬੰਦ ਹੋ ਗਏ ਹੈਗੇ। ਕਿਊਬਿਕ ਦੇ ਵਿੱਚ 300 ਮਿਲੀਅਨ ਡਾਲਰ ਦਾ ਜਿਹੜਾ ਕਲੇਮ ਆ ਗੌਰਮੈਂਟ 'ਤੇ ਪਾਇਆ ਗਾ। ਬਿਜ਼ਨਸਮੈਨ ਲੋਕਾਂ ਨੇ ਕਿਹਾ ਕਿ ਜਿਹੜੀਆਂ ਉਹਨਾਂ ਨੇ LMIA ਬੰਦ ਕੀਤੀਆਂ ਸੀ, ਜਿਹਦੇ ਨਾਲ ਕਿ ਫੋਰਨ ਸਕਿਲਡ ਵਰਕਰਸ ਜਿਹੜੇ ਹੈਗੇ ਉਹ ਸਟਾਪ ਹੋ ਗਏ ਹੈਗੇ ਆਉਣੇ, ਤਾਂ ਉਸ ਚੀਜ਼ ਦਾ ਜਿਹੜਾ ਕਹਿ ਲਓ ਕਿ ਕਲੇਮ ਆ ਗੌਰਮੈਂਟ 'ਤੇ ਪਾਇਆ ਗਿਆ। ਇਸ ਤੋਂ ਇਲਾਵਾ ਜਿਹੜੇ ਕਾਲਜ ਨੇ, ਆਲਮੋਸਟ ਕਾਲਜਾਂ ਨੇ ਜਿਹੜੇ ਟੀਚਰਸ ਨੇ ਉਹਨਾਂ ਨੂੰ ਲੇ ਆਫ ਕਰਨਾ ਸਟਾਰਟ ਕਰ ਦਿੱਤਾ, ਕਾਲਜਾਂ ਨੇ ਆਪਣੇ ਜਿਹੜੇ ਐਕਸਪੈਂਸ ਆ ਉਹ ਘਟਾਉਣੇ ਸ਼ੁਰੂ ਕਰ ਦਿੱਤੇ ਹੈਗੇ ਤੇ ਜਿਹੜੇ ਸਟੂਡੈਂਟਸ ਇੱਥੇ ਪੜ੍ਹ ਰਹੇ ਆ ਇਸ ਟਾਈਮ 'ਤੇ ਉਹਨਾਂ ਦੀਆਂ ਸਪਲੀਆਂ ਕਹਿ ਲਓ ਕਿ ਉਹਨਾਂ ਤੋਂ ਦੁਬਾਰਾ ਫੀਸਾਂ ਪੇ ਕਰਵਾਉਣ ਦੇ ਲਈ ਉਹਨਾਂ ਨੂੰ ਫੇਲ ਕੀਤਾ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਕੰਟੀਨਿਊਸਲੀ ਚੱਲ ਰਹੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ OSAP ਬਾਰੇ। OSAP ਕੀ ਆ? OSAP ਜਿਹੜੇ ਲੋਕੀ ਕੈਨੇਡਾ ਦੇ ਵਿੱਚ PR ਹੈਗੇ ਆ ਪਰ ਅੱਗੇ ਸਟੱਡੀ ਕਰਨਾ ਚਾਹੁੰਦੇ ਹੈਗੇ, ਉਹਨਾਂ ਦਾ ਹੈਗਾ ਵੀ ਅਸੀਂ ਅੱਗੇ ਕੋਈ ਵਧੀਆ ਸਟੱਡੀ ਕਰ ਲਈਏ, ਤਾਂ ਗੌਰਮੈਂਟ ਤੁਹਾਨੂੰ OSAP ਦਿੰਦੀ ਹੈ, ਇੱਕ ਫੰਡਿੰਗ ਦਿੰਦੀ ਹੈਗੀ ਜਿਹਦੇ ਲਈ ਤੁਸੀਂ ਐਲੀਜੀਬਲ ਹੋ ਜਾਂਦੇ ਹੋਗੇ। ਅਪ ਟੂ $50,000 ਤੱਕ ਤੁਸੀਂ ਜਿਹੜੀ ਇਹ ਫੰਡਿੰਗ ਹੈਗੀ ਇਹ ਲੈ ਸਕਦੇ ਹੋ ਗੌਰਮੈਂਟ ਤੋਂ ਤੇ ਜਿਹਦੇ ਨਾਲ ਤੁਸੀਂ ਆਪਣੀ ਕੰਟੀਨਿਊ ਸਟੱਡੀ ਕਰਕੇ ਇੱਕ ਵਧੀਆ ਸਕਿੱਲਡ ਕੋਰਸ ਵੀ ਕਰ ਸਕਦੇ ਹੋਗੇ। ਇਹ ਸੀਗੀਆਂ ਸਾਰੀਆਂ ਅਪਡੇਟਸ ਇਮੀਗ੍ਰੇਸ਼ਨ ਨੂੰ ਲੈ ਕੇ। ਬਾਕੀ ਜੇਕਰ ਤੁਹਾਨੂੰ ਕੋਈ ਵੀ ਸਰਵਿਸ ਚਾਹੀਦੀ ਹੈ, ਕੋਈ ਵੀ ਇਮੀਗ੍ਰੇਸ਼ਨ ਦੇ ਰਿਲੇਟਡ ਤੁਹਾਡਾ ਕੁਐਸਚਨ ਹੈਗਾ, ਤਾਂ ਤੁਸੀਂ ਸਾਡੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋਗੇ। ਜਲਦੀ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।